ਗੁਰੂ ਤੇਗ ਬਹਾਦਰ ਧਰਮ ਦੀ ਚਾਦਰ, ਤੇ ਸਾਥੋਂ ਤੇਰਾ ਪੂਰਾ ਸਤਿਕਾਰ ਨਹੀਂ ਹੋ ਸਕਿਆ। ਹੋ ਸੀਸ ਕਿਤੇ ਤੇਰਾ, ਧੜ ਕਿਤੇ ਤੇਰੀ,
ਨਹੀਂ ਰੀਸਾਂ ਵੀਰ ਦੀਆਂ ਬਈ।
ਤੇ ਇੱਕ ਥਾਂ ਸਸਕਾਰ ਨਹੀਂ ਹੋ ਸਕਿਆ। ਉਹ ਪੁੱਤਰ ਕਿਤੇ ਤੇਰਾ ਤੇ ਪੋਤਰੇ ਕਿਤੇ ਦਾਤਿਆ, ਤੇ ਤੇਰਾ ਇਕੱਠਾ ਪਰਿਵਾਰ ਨਹੀਂ ਹੋ ਸਕਿਆ। ਕੁਝ ਚੰਗਿਆੜੇ ਜਿਹੇ ਆਰਿਫਾਂ ਤੋਂ, ਤੇ ਤੇਰਾ ਪੂਰਾ ਵਿਸਥਾਰ ਨਹੀਂ ਹੋ ਸਕਿਆ। ਉਹ ਤੇਰਾ ਪੂਰਾ ਵਿਸਥਾਰ ਨਹੀਂ ਹੋ ਸਕਿਆ। ਨੌਵੇਂ ਗੁਰੂ ਜੰਜੂਆਂ ਤੇ ਟਿੱਕਿਆਂ ਲਈ ਕੁਰਬਾਨ ਹੋ ਗਏ। ਨੌਵੇਂ ਗੁਰੂ ਜੰਜੂਆਂ ਤੇ ਟਿੱਕਿਆਂ ਲਈ ਕੁਰਬਾਨ ਹੋ ਗਏ। ਚੌਂਕ ਚਾਂਦਨੀ ਦੇ ਵਿੱਚ ਨੌਵੇਂ ਪਾਤਸ਼ਾਹ ਲਾ ਲਈਆਂ ਸਮਾਧੀਆਂ। ਮੌਤ ਦਾ ਜਰਾ ਨਾ ਡਰ, ਵਿੱਚ ਦਿਲ ਦੇ ਗਮੀਆਂ ਨਾ ਸਾਧੀਆਂ। ਮੌਤ ਦਾ ਜਰਾ ਨਾ ਡਰ, ਵਿੱਚ ਦਿਲ ਦੇ ਗਮੀਆਂ ਨਾ ਸਾਧੀਆਂ।
ਹੱਥ 'ਚ ਜਲਾਦ ਤਲਵਾਰ ਫੜ ਕੇ, ਹੱਥ 'ਚ ਜਲਾਦ ਤਲਵਾਰ ਫੜ ਕੇ, ਹੱਥ 'ਚ ਜਲਾਦ ਤਲਵਾਰ ਫੜ ਕੇ ਕੁਰਬਾਨ ਹੋ ਗਏ।
ਨੌਵੇਂ ਗੁਰੂ ਜੰਜੂ ਹੱਥ ਟਿੱਕਿਆਂ ਲਈ ਕੁਰਬਾਨ ਹੋ ਗਏ। ਨੌਵੇਂ ਗੁਰੂ ਜੰਜੂ ਹੱਥ ਟਿੱਕਿਆਂ ਲਈ ਕੁਰਬਾਨ ਹੋ ਗਏ।
ਭਾਈ ਜੈਤਾ ਇੱਕ ਰੰਗ ਰੇਟਾ ਸਿੱਖ ਜੋ ਹੌਸਲੇ ਨੂੰ ਤਾਰਦਾ, ਚੁੱਕ ਲਿਆ ਪਾਤਸ਼ਾਹ ਦਾ ਸੀਸ ਉਸ ਨੇ ਤੇ ਬੁੱਕਲ ਮਾਰਦਾ। ਚੁੱਕ ਲਿਆ ਪਾਤਸ਼ਾਹ ਦਾ ਸੀਸ ਉਸ ਨੇ ਤੇ ਬੁੱਕਲ ਮਾਰਦਾ।
ਜੈਤਾ ਜੀ ਅਨੰਦਪੁਰ ਸ਼ਹਿਰ ਵੱਲ ਨੂੰ ਤੇ ਰਵਾਨ ਹੋ ਗਏ। ਨੌਵੇਂ ਗੁਰੂ
ਜੰਜੂ ਹੱਥ ਟਿੱਕਿਆਂ ਲਈ ਕੁਰਬਾਨ ਹੋ ਗਏ। ਨੌਵੇਂ ਗੁਰੂ ਜੰਜੂ ਹੱਥ ਟਿੱਕਿਆਂ ਲਈ ਕੁਰਬਾਨ ਹੋ ਗਏ। ਹੋ ਲੱਖੀ ਵਣਜਾਰਾ ਧੜ ਨੂੰ ਉਠਾਵਦਾ ਆਣ ਘਰੇ ਧਰਦਾ, ਅੱਗ ਲੱਗੀ ਕਰਦਾ ਬਹਾਨਾ ਕਰਕੇ ਸਸਕਾਰ ਕਰਦਾ। ਅੱਗ ਲੱਗੀ ਕਰਦਾ ਬਹਾਨਾ ਕਰਕੇ ਸਸਕਾਰ ਕਰਦਾ।
ਸ਼ਰਦਾਂ ਦੇ ਫੁੱਲ ਹੈ ਤੂਫਾਨ ਵੀ ਲਿਆ, ਸ਼ਰਦਾਂ ਦੇ ਫੁੱਲ ਹੈ ਤੂਫਾਨ ਵੀ ਲਿਆ, ਸ਼ਰਦਾਂ ਦੇ ਫੁੱਲ ਹੈ ਤੂਫਾਨ ਵੀ ਲਿਆ, ਪਰਵਾਨ ਹੋ ਗਏ।
ਨੌਵੇਂ ਗੁਰੂ ਜੰਜੂ ਹੱਥ ਟਿੱਕਿਆਂ ਲਈ ਕੁਰਬਾਨ ਹੋ ਗਏ। ਨੌਵੇਂ ਗੁਰੂ ਜੰਜੂ ਹੱਥ ਟਿੱਕਿਆਂ ਲਈ ਕੁਰਬਾਨ ਹੋ ਗਏ। ਨੌਵੇਂ ਗੁਰੂ ਜੰਜੂ ਹੱਥ ਟਿੱਕਿਆਂ ਲਈ ਕੁਰਬਾਨ ਹੋ ਗਏ ਹੋ।
ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨਾ ਵਡੋ ਕਲੂ ਮਹਿ ਸਾਕਾ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ। ਧੰਨ ਹੈ ਮੇਰੇ ਨੌਵੇਂ ਨਾਨਕ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਮਹਾਰਾਜ, ਜਿਹੜੇ ਦੁਖੀ ਗੁਰੂ ਨਾਨਕ ਦੇ ਦਰ ਤੇ ਆਏ, ਉਹਨਾਂ ਦੇ ਦੁੱਖ ਦਰਦ ਵੰਡਾਏ। ਧੰਨ ਹੈ ਮੇਰੇ ਬਾਜਾਂ ਵਾਲੇ ਪਾਤਸ਼ਾਹ ਮਹਾਰਾਜ, ਜਿਨ੍ਹਾਂ ਦੀ ਉਮਰ 8 ਸਾਲ 5 ਮਹੀਨੇ 3 ਕੁ ਦਿਨਾਂ ਦੀ ਸੀ। ਆਪਣੇ ਪਿਤਾ ਨੂੰ ਕਿਹਾ, ਪਿਤਾ ਜੀ ਜਾਓ, ਇਹ ਕਸ਼ਮੀਰ ਦੇ ਬ੍ਰਾਹਮਣ ਲੋਕ ਨੇ, ਇਹਨਾਂ ਦਾ ਧਰਮ ਬਚਾਓ। ਜਦੋਂ ਆਪ ਪਿਤਾ ਬਣਿਆ, ਚਮਕੌਰ ਦੀ ਕੱਚੀ ਗੜੀ ਅੰਦਰ ਜਦੋਂ 40 ਸਿੰਘ ਬਾਕੀ ਸਨ, ਆਲੇ ਦੁਆਲਿਓਂ ਚਮਕੌਰ ਦੀ ਕੱਚੀ ਗੜ੍ਹੀ ਨੂੰ 10 ਲੱਖ ਵੈਰੀ ਨੇ ਘੇਰਾ ਪਾ ਲਿਆ। ਫਿਰ ਮੇਰੇ ਪਾਤਸ਼ਾਹ ਦਾ ਵੱਡਾ ਸਾਹਿਬਜ਼ਾਦਾ ਲੱਖ ਤੇ ਜਿਗਰ ਸਤਿਗੁਰਾਂ ਤੋਂ ਆਗਿਆ ਮੰਗਦਾ ਹੈ, ਪਿਤਾ ਜੀ ਮੈਨੂੰ ਆਗਿਆ ਦੇਵੋ। ਜਦੋਂ ਆਪ ਪਿਤਾ ਬਣਿਆ ਤਾਂ ਆਪਣੇ ਪੁੱਤਰਾਂ ਨੂੰ ਕੀ ਆਖਿਆ? ਮਰੋ ਜਾਂ ਮਾਰੋ ਤੁਝੇ ਕਰਤਾਰ ਕੋ ਸੌਂਪਾ, ਦਾਦੇ ਕੀ ਲਾਦ ਕੋ ਉਬਾਰੋ ਤੁਝੇ ਕਰਤਾਰ ਕੋ ਸੌਂਪਾ, ਮੁਝੇ ਚਾਹਤ ਹੈ ਤੁਝੇ ਵਰਛੀ ਖਾਤੇ ਹੁਏ ਦੇਖੇ। ਧੰਨ ਹੈ ਮੇਰੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ। ਤਾਂਹੀਓ ਕਿਸੇ ਸੱਜਣ ਨੇ ਲਿਖਿਆ ਹੈ, ਉਹ ਕਹਿੰਦਾ ਗੁਰੂ ਪੀਰ ਨਹੀਂ ਕੋਈ ਦਸ਼ਮੇਸ਼ ਵਰਗਾ, ਜਿਹਨੇ ਕਸ਼ਟ ਉਠਾਏ ਨੇ ਦੇਸ਼ ਬਦਲੇ, ਚਾਨਣ ਦਿੱਤਾ ਗਰੀਬਾਂ ਦੀਆਂ ਕੁੱਲੀਆਂ ਨੂੰ, ਦੀਵੇ ਆਪਣੇ ਬੁਝਾਏ ਨੇ। ਦੇਸ਼ ਬਦਲੇ ਮਾਤਾ ਪਿਤਾ ਤੇ ਸਾਰੇ ਸਿੰਘ ਸਾਥੀ ਹੱਸ ਹੱਸ ਭੇਟ ਚੜਾਏ ਨੇ, ਦੇਸ਼ ਬਦਲੇ।